Rahul ने कह दिया है कि Agniveer स्कीम को हम कैंसिल कर देंगे, इंडिया की सरकार आएगी तो कैंसिल कर देंगे।
ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ, ਉਹਦੇ ਚੋਂ ਪਰਿਵਾਰ ਕੋਲ ਜਾਂਦੇ ਆ ਔਰ ਇਹ ਮੈਂ ਕਹੂੰਗਾ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰਾਂ ਕੋਲ ਜਾ ਚੁੱਕੇ ਆ। ਅੱਜ ਕਿਉਂਕਿ ਇੱਥੇ ਲੁਧਿਆਣੇ ਆਏ ਹੋਏ ਸੀ, ਅਸੀਂ ਸਾਰਿਆਂ ਨੇ ਕਿਹਾ ਕਿ ਸਾਹਿਬ, ਇਹ ਬਹੁਤ ਗਰੀਬ ਪਰਿਵਾਰ ਦਾ ਬੱਚਾ ਔਰ ਇਹਦਾ ਇਸ ਤਰ੍ਹਾਂ Agniveer ਬਣ ਗਿਆ ਸੀ, ਇਹਦਾ ਇਸ ਤਰ੍ਹਾਂ ਹੋ ਗਿਆ, ਤੇ ਉਹਨਾਂ ਨੇ ਕਿਹਾ ਮੈਂ ਆਪ ਆਵਾਂਗਾ। ਇਹ ਤਾਂ Rahul Gandhi ਜੀ ਦਾ ਬੜੱਪਨ ਹੈ ਕਿ ਉਹ ਪਰਿਵਾਰ ਨਾਲ ਪੂਰਾ ਅੱਧਾ ਘੰਟਾ ਬੈਠੇ ਰਹੇ, ਉਹਨਾਂ ਦੀ ਹਰ ਸਮੱਸਿਆ ਸੁਣੀ, ਉਹ ਕੀ ਚਾਹੁੰਦੇ ਨੇ ਉਹ ਗੱਲਾਂ ਸਾਰੀਆਂ ਸੁਣਿਆ। ਸਾਨੂੰ ਉਹ ਕਿਹਾ ਕਿ ਭਾਈ ਇਲੈਕਸ਼ਨ ਤੋਂ ਬਾਅਦ ਪਰਿਵਾਰ ਨਾਲ ਬੈਠ ਕੇ ਇਹ ਜਿਹੜੇ ਜਿਹੜੇ ਇਹਨਾਂ ਦੇ ਮਸਲੇ ਹੱਲ ਕਰੋ ਔਰ ਅਸੀਂ ਸਾਰੇ ਮਸਲੇ ਹੱਲ ਕਰਾਂਗੇ।
ਸਰ, ਹੋਰ ਕੀ ਭਰੋਸਾ ਦੇ ਗਏ ਨੇ? ਜਿਸ ਤਰ੍ਹਾਂ Agniveer ਦਾ ਸ਼ੁਰੂ ਤੋਂ ਹੀ ਜਿਹੜਾ ਵਿਰੋਧ ਕਰਦੇ ਆ ਰਹੇ ਹਨ, ਤੇ ਕੀ ਭਰੋਸਾ ਦੇ ਗਏ ਨੇ?
ਨਹੀਂ, ਉਹ ਤੇ ਸਾਡਾ ਤਾਂ ਦੇਖੋ ਕਾਂਗਰਸ ਪਾਰਟੀ ਦਾ ਤਾਂ ਸਾਡੇ ਘੋਸ਼ਣਾ ਪੱਤਰ 'ਚ ਹੀ ਲਿਖਿਆ ਹੋਇਆ, ਅਸੀਂ ਸਾਡੀ ਸਰਕਾਰ ਬਣਦਿਆਂ ਹੀ Agniveer ਖਤਮ ਕਰਨੀ ਆ ਔਰ ਜਿਹੜੀ ਨਾਰਮਲ ਪੈਨਸ਼ਨ ਵਾਲੀ ਭਰਤੀ ਹੁੰਦੀ ਸੀ ਆਰਮੀ ਦੀ, ਉਹ ਅਸੀਂ ਸ਼ੁਰੂਆਤ ਕਰਾਂਗੇ। ਅਸੀਂ ਤੇ ਇਹ ਸਕੀਮ ਹੀ ਨਹੀਂ ਚਾਹੁੰਦੇ।
Thank you.